ਹਾਜ਼ਰ ਹੋ ਜਾਣ। ਪੂਰਾ ਦਾ ਪੂਰਾ ਸਟਾਫ, Government ITI Moga ਦਾ ਸਟਾਫ ਤੇ ਸਮੂਹ ਸਿੱਖਿਆਰਥੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੋਣ ਲਈ ਆਟੋ ਵਰਕਸ਼ਾਪ ਦੇ ਵਿੱਚ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਦੇਖ ਫੜ।
ਸ਼ਾਮ ਸਰ।
ਰਾਮਦਾਸ ਸਿੰਘ ਸਹਾਇਕ। ਤੇਗ ਬਹਾਦਰ ਸਿਮਰਿਆ ਕਰ ਨਾਮ ਧਾਇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਕਰਦੇ ਉਹਨਾਂ ਦੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋ ਵੀ ਆਪ ਆਪਣੇ ਨਿੱਜੀ ਸਥਾਨਾਂ ਤੇ ਰਸਤੇ ਵਿੱਚ ਆਪ ਜੀ ਦੀ ਸੇਵਾ ਕਰਨ ਲੱਗੇ ਖਿਮਾ ਕਰਿਓ। ਅੱਗੋਂ ਵਾਸਤੇ ਸੁਮੱਤ ਬਖਸ਼ਿਸ਼ ਕਰਨ ਕਿਰਪਾ ਕਰੋ ਪਾਤਸ਼ਾਹ ਜੀ। ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ ਕੇ ਸਾਨੂੰ ਪੜ੍ਹਨ ਦੀ ਮੱਤ ਬਖਸ਼ ਕੇ, ਖੁਸ਼ ਹੋਵੇ ਨਾਮ ਜਪਾ, ਨਾਨਕ ਨਾਮ ਚੜ੍ਹਦੀ ਕਲਾ।
ਤੁਧ ਸਾਹੁੰਦੀ, ਨੂਰ ਅਰਸੋਂ ਪੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ। ਵਿਛੜ ਚੋਟਾਂ ਖਾਵੈ, ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ। ਫਿਰ ਫਿਰ ਪਛੋਤਾਵੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ। ਵਿਛੜ ਚੋਟਾਂ ਖਾਵੈ, ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ। ਫਿਰ ਫਿਰ ਪਛੋਤਾਵੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਰਹਾਉ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੂਲਾ ਸੰਸਾਰਾ। ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਕਰਮ ਕਰੈ ਕੋਈ ਸ਼ਬਦ ਨਾ।
ਪ੍ਰਭ ਕੈ ਸਿਮਰਨ ਗਰਭ ਨ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਿਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਤਰੇ ਮੂਚਾ। ਕਾ ਗੁਣ ਮਾਨੈ ਸੋ ਸੇਵਕ ਸੇਵਕ ਕੀ ਗਤ ਜਾਣੈ। ਸੋ ਸਤਿਗੁਰ ਜਿਸ ਹਿਰਦੈ ਹਰਿ ਨਾਮ, ਗੁਰ ਕੋ ਗੁਰ ਜਾਉ ਸਰਧਾ ਕੀ ਕਦਾ ਦਾਟ ਪੈ ਪਾਉ ਰਾਤਾ ਬੂਹੈ ਕੈ ਆਪਣੀ ਭਰਮ। ਸਹਿ ਸਿਆਣਪ ਲੈ ਨ ਜਾਈਐ ਨਾਨਕ। ਵਾਹਿਗੁਰੂ ਜੀ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਚੰਦੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਏ, ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਮੋ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਣਗੇ ਸਹਾਇ। ਦਸੋ ਕਰ ਇਸ਼ਨਾਨ ਗ੍ਰਹਿ ਆਏ, ਅੰਗ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸ ਕਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਦ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ।
ਇਸ ਚੀਜ਼ੋਂ ਨੂੰ ਸੰਭਾਲਣਾ ਹੈ।
ਫਰਮਾਨ, ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹਨਾਂ ਦਾ ਅਰਥ ਹੈ, ਜਿਹੜੇ ਗੁਰੂ ਸਾਹਿਬ ਦੀ ਸਿੱਖਿਆ ਤੇ ਚੱਲਦੇ ਹਨ, ਉਹ ਜਨਮ ਅਤੇ ਮਰਨ ਤੋਂ ਰਹਿਤ ਹੋ ਜਾਂਦੇ ਹਨ। ਉਹ ਜਨਮ ਤੇ ਮਰਨ ਤੋਂ ਉੱਪਰ ਹੋ ਜਾਂਦੇ ਹਨ। ਉਹਨਾਂ ਦੀ ਮਰਜ਼ੀ ਹੈ, ਉਹ ਜਦੋਂ ਜਨਮ ਲੈ ਲੈਣ, ਜਦੋਂ ਉਹਨਾਂ ਦੀ ਮਰਜ਼ੀ ਹੈ ਵੀ ਹੁਣ ਅਸੀਂ ਇਸ ਸੰਸਾਰ ਨੂੰ ਛੱਡਣਾ, ਤਾਂ ਉਹ ਇਸ ਸੰਸਾਰ ਨੂੰ ਛੱਡ ਜਾਂਦੇ ਹਨ। ਗੁਰੂ ਸਾਹਿਬ ਦੀ ਇਹ ਪ੍ਰਤੱਖ ਪ੍ਰਮਾਣ ਹੈ, ਕਿਉਂਕਿ ਗੁਰੂ ਸਾਹਿਬ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਲਿਖਾ ਰਹੇ ਸਨ, ਤਾਂ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗੇ। ਸ਼ਬਦ ਸੀ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਕਬੀਰ ਸਾਹਿਬ ਦਾ ਸ਼ਬਦ ਹੈ ਜੀ। ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਬਾਬਾ ਦੀਪ ਸਿੰਘ ਜੀ ਕਹਿੰਦੇ, ਮਹਾਰਾਜ ਜੀ, ਇਹ ਕਿਵੇਂ ਹੋ ਸਕਦਾ? ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿ ਦੀਪ ਸਿੰਘ ਜੀ, ਇਹ ਤੁਸੀਂ ਕਰਕੇ ਦਿਖਾਓਗੇ। ਤਾਂ ਆਪ ਜੀ ਭਲੀ ਭਾਂਤ ਜਾਣਦੇ ਹੋ, ਜਦੋਂ ਦਰਬਾਰ ਸਾਹਿਬ ਜਾਂਦੇ ਹੋ ਤਾਂ ਸ਼ਹੀਦਾਂ ਦਾ ਜਿਹੜਾ ਗੁਰਦੁਆਰਾ, ਇਸ ਗੱਲ ਦਾ ਪ੍ਰਮਾਣ ਹੈ, ਇਸ ਗੱਲ ਦਾ ਸਬੂਤ ਹੈ ਕਿ ਸੀਸ ਕੱਟਿਆ ਹੋਵੇ ਔਰ ਉਹ ਸਿੰਘ ਜਿਹੜਾ ਸੀਸ ਕੱਟੇ ਦੇ ਨਾਲ ਦੁਸ਼ਮਣ ਦੇ ਨਾਲ ਲੜਦਾ ਹੋਇਆ ਆਪਣੇ ਉਸ ਗੁਰਦੁਆਰੇ ਨੂੰ ਆਜ਼ਾਦ ਕਰਾਉਣ ਦੀ ਖਾਤਰ ਸਿਰ ਧੜ ਦੀ ਬਾਜੀ ਲਾ ਰਿਹਾ। ਗੁਰਬਾਣੀ ਜੋ ਤਰਕ ਵੀ ਦਿੰਦੀ ਹੈ ਔਰ ਸਬੂਤ ਵੀ ਦਿੰਦੀ ਹੈ, ਜੇਕਰ ਆਪਾਂ ਇਸ ਨੂੰ ਮੰਨੀਏ ਤਾਂ ਇਥੋਂ ਸਭ ਕੁਝ ਪ੍ਰਾਪਤ ਹੁੰਦਾ। ਨੌਜਵਾਨੋ, ਤੁਸੀਂ ਨੌਜਵਾਨ ਕਿਸੇ ਵੀ ਦੇਸ਼ ਦਾ ਉਹ ਕੀਮਤੀ ਸਰਮਾਇਆ ਜਿਹੜਾ ਦੇਸ਼ ਦਾ ਮੂੰਹ ਮੁਹਾਂਦਰਾ ਬਦਲ ਦਿੰਦਾ। ਜਿਵੇਂ ਇੱਕ ਚੰਗੇ ਮਾਪਿਆਂ ਦੀ ਸੋਚ ਹੈ ਕਿ ਅਸੀਂ ਗਰੀਬੀ ਤੋਂ ਕਿਵੇਂ ਨਿਜਾਤ ਪਾਵਾਂਗੇ, ਅਸੀਂ ਇਸ ਗਰੀਬੀ ਤੋਂ ਕਿਵੇਂ ਉੱਠਾਂਗੇ, ਤਾਂ ਉਹ ਸਿਆਣੇ ਮਾਤਾ ਪਿਤਾ ਦੀ ਜਿਹੜੀ ਨਜ਼ਰ ਹੈ, ਉਹ ਆਪਣੇ ਪੁੱਤਰ ਔਰ ਧੀ ਦੇ ਉੱਪਰ ਜਾਂਦੀ ਹੈ ਕਿ ਇੱਕ ਦਿਨ ਜਿਹੜਾ ਇਹ ਮੇਰਾ ਨੌਜਵਾਨ ਧੀ ਔਰ ਪੁੱਤਰ ਆ, ਇਹ ਚੰਗੀ ਕਮਾਈ ਕਰਕੇ ਸਾਨੂੰ ਇਸ ਗਰੀਬੀ ਤੋਂ ਨਿਜਾਤ ਦਿਵਾਵੇਗਾ। ਸੋ ਨੌਜਵਾਨੋ, ਤੁਸੀਂ ਉਹਨਾਂ ਆਪਣੇ ਮਾਤਾ ਪਿਤਾ ਦੀ ਆਸ਼ਾ ਦੀ ਕਿਰਨ ਹੋ, ਉਹਨਾਂ ਦੇ ਸੁਪਨਿਆਂ ਦਾ ਤੁਸੀਂ ਸਾਕਾਰ ਕਰਨ ਵਾਲਾ ਜਰੀਆ ਹੋ, ਤੁਸੀਂ ਮੇਰੇ ਦੇਸ਼ ਨੂੰ ਤਰੱਕੀ ਤੇ ਲੈ ਜਾਣ ਵਾਲੇ ਉਹ ਸਰੋਤ ਹੋ, ਤੁਸੀਂ ਉਹ ਮਹਾਨ ਸਮੁੰਦਰ ਦੇ ਸਮਾਨ ਹੋ ਜਿਹੜਾ ਸਮੁੰਦਰ ਪੱਥਰ ਨੂੰ ਵੀ ਚੀਰਦਾ ਹੋਇਆ ਆਪਣਾ ਰਸਤਾ ਬਣਾ ਲੈਂਦਾ, ਤੁਸੀਂ ਉਸ ਦੇ ਤੁੱਲ ਹੋ। ਸੋ ਆਪਣੇ ਮਾਪਿਆਂ ਦੀ, ਆਪਣੇ ਉਹਨਾਂ ਮਾਂ ਪਿਓ ਦੀਆਂ ਖੁਸ਼ੀਆਂ ਦਾ ਚਾਨਣ ਮਨਾਰਾ ਬਣੋ। ਨਸ਼ਿਆਂ ਨੂੰ ਤਿਆਗੋ, ਨਾਨਕ ਨਾਮ ਖੁਮਾਰੀ ਜਿਹੜੀ ਆ, ਉਹਦਾ ਜਿਹੜਾ ਅੰਮ੍ਰਿਤ ਪਾਨ ਕਰੋ, ਗੁਰੂ ਵਾਲੇ ਬਣੋ। ਸੋ ਇੱਕ ਵਾਰ ਮੈਂ ਸਤਿਕਾਰਯੋਗ ਸਾਡੇ ਡਿਪਟੀ ਡਾਇਰੈਕਟਰ ਸਾਹਿਬ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਸਾਨੂੰ ਗੁਰੂ ਸਾਹਿਬ ਜੀ ਦਾ ਇਹ
ਅਸੀਂ ਸਾਰੇ ਜਿਹੜੇ ਹੈਗੇ ਆ, ਮੈਂ ਚਲੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਹੋ ਸਕਦਾ ਕਿ ਮੇਰੇ ਤੋਂ ਕੁਝ ਸਹੀ ਨਾ ਬੋਲਿਆ ਜਾਵੇ, ਤਾਂ ਮੈਨੂੰ ਖਿਮਾ ਕਰਨਾ। ਆਪਾਂ ਜਿਹੜੇ ਸਾਰੇ ਹੈਗੇ ਆ, ਪੰਜ ਤੱਤਵ ਦੇ ਬਣੇ ਹੋਏ ਆ। ਵੀ ਤੁਹਾਨੂੰ ਪਤਾ ਹੋਵੇਗਾ ਕਿ ਪੰਜ ਤੱਤ ਜਿਹੜੇ ਆ, ਸੋਡੀਅਮ, ਮੈਗਨੀਸ਼ੀਅਮ, ਕੈਲਸ਼ੀਅਮ, ਇਸ ਤਰ੍ਹਾਂ ਪੰਜ ਤੱਤ।
ਇਹਨਾਂ ਪੰਜ ਤੱਤਾਂ ਦਾ ਮਿਲਣ ਜਿਹੜਾ ਹੈ, ਉਹ ਜੇ ਅਸੀਂ ਹੁਣ ਆਪਾਂ ਜੇ ਸਟੈਟਿਕਸ ਦੱਸਦੀ ਹੈ ਕਿ ਜੇ ਦੁਬਾਰਾ ਤੁਸੀਂ ਇਹੀ ਬਣਨਾ ਹੋਵੇ, ਇਹੀ ਸਰੀਰ ਚ ਆਉਣਾ ਹੋਵੇ, ਤਾਂ 15 ਲੱਖ ਕਰੋੜ ਸਾਲ ਲੱਗਦੇ ਆ ਇਹਨਾਂ ਪੰਜ ਤੱਤਾਂ ਨੂੰ ਮਿਲਣ ਵਾਸਤੇ, 15 ਲੱਖ ਕਰੋੜ ਸਾਲ। ਤੇ ਸਾਡੀ ਜ਼ਿੰਦਗੀ ਕਿੰਨੀ ਹੈ? ਜੇ ਅਸੀਂ ਮੈਕਸਿਮਮ ਮੰਨੀਏ 100 ਸਾਲ ਲੱਗ ਕੇ ਚੱਲਦੇ ਹਾਂ, ਵੈਸੇ 70 ਤੋਂ ਉੱਪਰ ਤਾਂ ਬੋਨਸ ਹੀ ਹੁੰਦਾ ਹੈ। ਤੇ ਜੇ 70 ਸਾਲ ਦੀ ਛੋਟੇ ਜਿਹੇ ਪੀਰੀਅਡ ਦੇ ਵਿੱਚ ਅਸੀਂ 15 ਲੱਖ ਕਰੋੜ ਸਾਲ ਤੋਂ ਬਾਅਦ ਫਿਰ ਆਵਾਂਗੇ, ਤਾਂ ਤੁਸੀਂ ਇਹ ਦੇਖ ਲਓ ਕਿ ਮਨੁੱਖ ਦਾ ਜੀਵਨ ਕਿੰਨਾ ਇੰਪੋਰਟੈਂਟ ਹੈ, ਕਿੰਨੀ ਦੁਰਲਭ ਹੈ। ਤੋ ਇਸ ਕਰਕੇ ਜਿਹੜਾ ਤੁਹਾਨੂੰ ਸਰੀਰ ਮਿਲਿਆ ਹੋਇਆ, ਇਹਦੀ ਅਹਿਮੀਅਤ ਨੂੰ ਜਾਣੋ, ਇਹਨੂੰ ਵੇਸਟ ਨਾ ਕਰੋ। ਦੂਸਰਾ, ਭਾਈ ਸਾਹਿਬ ਨੇ ਕੀਤਾ ਇੱਕ ਜ਼ਿਕਰ ਅੱਜ ਕੱਲ੍ਹ ਗੁਰੂ ਰਵਿਦਾਸ ਜੀ ਦਾ, ਉਹਨਾਂ ਦਾ ਇੱਕ ਸ਼ਬਦ ਹੈ ਜਿਹਦੇ 'ਚ ਉਹ ਕਹਿੰਦੇ ਆ ਕਿ ਮੈਂ ਰਾਮ ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ। ਕਿ ਜਦੋਂ ਮੈਂ ਜਨਮ ਆਇਆ, ਉਦੋਂ ਮੇਰੇ ਕੋਲ ਰਾਮ ਨਾਮ ਸੀ, ਪਰ ਇਸ ਸੰਸਾਰ ਦੇ ਵਿੱਚ ਹਉ ਬੰਜਾਰੋ ਰਾਮ ਕੋ, ਇਹ ਵਾਲਾ ਸ਼ਬਦ ਹੈ ਜਿਹੜਾ ਤੁਸੀਂ ਇਹ ਸੁਣਦੇ ਹੋ, ਬਹੁਤ ਡੀਪ ਮੀਨਿੰਗਸ ਨੇ ਇਹਨਾਂ ਦੇ। ਤੋ ਅੱਜ ਜਿਹੜਾ ਇੱਥੇ ਜਿਨ੍ਹਾਂ ਨੇ ਵੀ ਆਰਗੇਨਾਈਜ਼ ਕੀਤਾ ਹੈ ਇਹ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਥੇ ਹਾਜ਼ਰੀ ਦੇ ਵਿੱਚ ਸਾਰੇ ਅਸੀਂ ਇਕੱਠੇ ਹੋਏ ਹਾਂ। ਤੋ ਮੈਂ ਇਹੀ ਦੁਆ ਕਰਦਾ, ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਸੰਸਥਾ ਦੇ ਉੱਤੇ, ਇੱਥੋਂ ਦੇ ਬੱਚਿਆਂ ਦੇ ਉੱਤੇ, ਇੱਥੋਂ ਦੇ ਸਟਾਫ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਤੇ ਜਿੰਨੀਆਂ ਵੀ ਮਨੋਕਾਮਨਾਵਾਂ ਹੈਗੀਆਂ ਸਾਰੀਆਂ ਪੂਰਨ ਹੋਣ ਤੇ ਜਿੰਨੇ ਵੀ ਬੱਚੇ ਹੈ ਤੁਸੀਂ ਸਾਰੇ ਸਕਸੈਸਫੁਲ ਹੋ। ਜੋ ਵੀ ਤੁਹਾਡੀ ਮਨਸ਼ਾ ਹੈ, ਜੋ ਵੀ ਤੁਸੀਂ ਆਪਣੀ ਲਾਈਫ ਦੇ ਵਿੱਚ ਟਾਰਗੇਟ ਲੈ ਕੇ ਚੱਲੇ ਹੋ, ਮੈਂ ਇਹੀ ਦੁਆ ਕਰਦਾ ਕਿ ਸਾਡੇ ਲਈ ਇਹ ਸਾਡਾ ਜਿਹੜੀ ਜ਼ਿੰਮੇਵਾਰੀ ਹੈ ਸਟਾਫ ਦੀ।
ਸਤਿ ਸ੍ਰੀ ਅਕਾਲ। ਸਤਿਨਾਮ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਥੋੜਾ ਥੋੜਾ ਪਾਉਣਾ।
ਹਾਂ, ਥੋੜਾ ਥੋੜਾ।
ਹਾਂ, ਬਾਅਦ ਚ ਜਿੰਨਾ ਮਰਜ਼ੀ।
ਮੇਰੀ ਬਣਾ ਮਾੜੀ ਵੀਡੀਓ। ਸਤਿ ਸ੍ਰੀ ਅਕਾਲ।